ਆ ਦੂਜਾ ਲਾਈਵ ਸੌਦਾ ਹੋਣ ਲੱਗ ਰਿਹਾ ਦੋਸਤੋ, ਦਿਖਾਉਣੇ ਆ ਤੁਹਾਨੂੰ।
ਆ ਦੇ ਆ ਦੇਖੋ ਤੇ ਵੀਡੀਓ
ਫੋਨ ਦੇ ਮੈਨੂੰ ਨੇੜ ਨੂੰ ਮਾੜਾ ਜਿਹਾ, ਫੇਰ ਬਣੂ ਕੰਮ।
ਉਹ ਖਿੱਚਾ ਤਣੀ ਤਾਂ ਕਰੋ।
ਕਰਨਗੇ ਉਹਦਾ ਕੰਨ ਚੋਂ ਦੀ ਲੱਗ ਜਾਂਦੇ ਨੇ ਬੋਲਣ, ਜਦੋਂ ਮੈਂ ਲ- ਮੈਂ ਲਵੇ ਲੱਗ ਗਿਆ ਨਾ, ਬਾਲੇ ਚੱਲਦੇ ਨੇ।
ਉਹ ਬੱਚਾ ਫੜ ਲੈ ਯਾਰ।
ਉਹ ਉਹ ਵੀਡੀਓ ਬਣੀ ਜਾਂਦੀ ਆ, ਉਹ ਦੇਖ ਉਧਰ ਉਧਰ ਦੇਖ, ਵੀਡੀਓ ਬਣਾ ਲੈ ਚਾਚਾ।
ਓਏ ਫਿਰ ਸਸਤੀ ਕਿਵੇਂ ਦੇ ਦੇਣ ਤੁਹਾਨੂੰ ਜੇ ਵੀਡੀਓ ਬਣ
ਉਹ ਕੀ ਫਰਕ ਆ ਯਾਰ, ਛੱਡ ਦੇ ਕਰਦਾ ਦੇ ਦੇ ਯਾਰ।
ਉਹ ਕਿਵੇਂ ਦੇਵਾਂ ਯਾਰ, ਸਾਰੇ ਤਾਂ ਮੈਨੂੰ ਪਚਵੰਜਾ ਹਜ਼ਾਰ ਦਿੰਦੇ ਤੇ ਇਹ ਤੈਨੂੰ ਉੱਤੇ ਕਹਿੰਦੇ।
ਹੋਈ ਬਾਈ, ਖੜਾ ਕਰਾਈ ਕਰਾਈ ਕੰਮ ਜਾ।
ਫੜ ਬੱਚਾ ਫੜ। ਉਹ ਨਹੀਂ, ਉਹ ਨਹੀਂ।
ਲਾਈ ਜਾਂਦੇ ਸਾਰੇ
ਉਹਨੂੰ ਮੈਂ ਉਹੀ ਰਾਹ ਪਾਤਾ।
ਓ ਯਾਰ ਲੈ ਦੱਸ।
ਉਹ ਕਿੰਨਾ ਕੁ ਫਰਕ ਰਹਿ ਗਿਆ? ਕਿੰਨਾ ਕੁ ਫਰਕ ਆ?
ਬਾਈ ਤਿੰਨ ਘੱਟ ਸੱਠ ਦੀ ਖੇਤੀ, ਇਹ
ਇਹ ਕਿੰਨੇ
ਛੱਡ ਯਾਰ, ਛੱਡ ਛੱਡ।
ਤਿੰਨ ਉੱਤੇ ਪੰਜਾਹ ਕਹਿੰਦੇ ਆ, ਮੈਂ ਦਿੰਦਾ ਨਹੀਂ।
ਇਹ ਕਿੰਨੇ ਲਾਉਂਦੇ ਨੇ?
ਹਾਂ, ਮੈਨੂੰ ਦੱਸ ਕੇ ਯਾਰ
ਉਹ ਤੈਨੂੰ ਦੱਸ ਕੇ ਲਾਉਂ, ਜਾ ਉਹਨੂੰ ਪੁੱਛ ਲੈ।
ਕੀ ਕਹਿੰਦਾ ਹੈ?
ਉਹ ਰਵਾ ਉੱਤੇ ਜਾ ਲਾ ਲਾ, ਉਹ ਰਵਾ ਉੱਤੇ ਲਾ ਦੇ, ਉਹ ਲਾ ਦੇ ਯਾਰ, ਮੈਂ ਕਹਿ ਬੈਠਾ ਯਾਰ,
ਉਹ ਨਹੀਂ, ਉਹ ਨਹੀਂ ਲਾ, ਉਹ ਚਾਰ ਚਾਰ ਉੱਤੇ ਨਹੀਂ ਲਾਉਂਦਾ ਮੈਂ। ਨਹੀਂ, ਉਹ ਨਹੀਂ ਲਾ, ਉਹ ਬਈ ਫੜ ਬੱਚਾ, ਫੜ ਲੈ, ਪਕੜ ਲੈ।
ਉਹ ਲਾ ਦੇ।
ਉਹ ਨਹੀਂ ਲਾਉਂਦੇ ਯਾਰ, ਫੇਰ ਫੜ।
ਲਾਉਂਦੇ ਨੇ ਬਾਈ, ਬੱਚਾ ਖੜਕਰੀ ਆ, ਕਹਿੰਦਾ ਨਾਲ ਦੇ ਦੀ ਵੀ ਨਹੀਂ ਮੰਨਦਾ ਮੈਂ।
ਉਹ ਨਹੀਂ ਲਾਉਂਦਾ, ਨਹੀਂ ਲਾਉਂਦਾ, ਉਹ ਨਹੀਂ ਬਾਈ, ਉਹ ਚਾਰ ਉੱਤੇ ਨਹੀਂ ਦਿੰਦਾ ਮੈਂ।
ਉਹ ਛੱਡ ਦੇ ਯਾਰ,
ਓਏ ਪਰੇ ਓਏ, ਓਏ, ਓਏ।
ਫੜ ਲੈ।
ਉਹ ਛੱਡ ਦੇ,
ਉਹ ਦੇ ਦੇ, ਕੋਈ ਨਹੀਂ ਯਾਰ।
ਆ ਲਾਈ ਜਾਂਦੇ ਉਤਰ।
ਉਹ ਛੱਡ ਦੇ ਯਾਰ, ਉਹ ਬੰਦੇ ਇੱਕ ਮਿੰਟ ਤੇਰੇ ਕਿੰਨੇ ਪੋਸ ਦੇ, ਉਹਦੀ ਕਦਰ ਨਹੀਂ ਕੋਈ ਬੰਦੇ ਦੀ ਯਾਰ।
ਉਹ ਨਾ ਦੇ ਨਾ ਨਾ ਮੈਂ ਉਹ ਪੰਜ ਉੱਤੇ ਤਾਂ ਮੈਨੂੰ ਮਿੰਟਾਂ ਕਰਦੇ ਯਾਰ, ਤੂੰ ਵੀ ਹੋਰ
ਕਮਾਲ ਦੀ ਗੱਲ ਹੈ ਯਾਰ, ਪਰਾਂ ਹੋ ਜਾ ਯਾਰ।
ਉਹ ਫੇਰ ਕੁਛ ਨਹੀਂ ਹੁੰਦਾ ਯਾਰ, ਹਜ਼ਾਰ ਦਾ ਟੂਆ ਪਾੜਦਾ ਦੇ ਦੇ।
ਕਿੰਨੀ ਦੀ ਆ ਮੈਨੂੰ ਦੱਸ ਕੇ ਪਹਿਲਾਂ। ਉਹ ਨਹੀਂ ਦਿੰਦੇ, ਚੱਲਦੇ ਫੜ ਬੱਚਾ ਯਾਰ, ਉਹ
ਉਹ ਲੱਗ ਜਾਣਗੇ ਯਾਰ,
ਉਹਦੇ ਗੱਲ
ਬੱਚਾ ਫੜ ਪਰ ਯਾਰ, ਉਹ ਨਹੀਂ ਦਿੰਦੇ ਬਾਈ।
ਓ ਯਾਰ ਕਮਾਲ ਆ ਯਾਰ, ਤੂੰ ਬੰਦੇ ਦੀ ਕਦਰ
ਉਹ ਬੱਚਾ ਦਾ ਛੱਡ ਦਿਓ, ਭਾਵੇਂ ਨਾ
ਉਹ
ਨਹੀਂ ਕਰਦਾ ਯਾਰ।
ਮਾਰੋਗੇ।
ਬਾਈ ਫਿਰ ਉਹ ਨਹੀਂ ਦਿੰਦੇ, ਉਹ ਉਹ ਨਹੀਂ ਦਿੰਦੇ, ਮੰਨੀ ਨਹੀਂ ਤੂੰ।
ਓ ਤੂੰ ਪਰੇ ਹੋ ਯਾਰ, ਓ ਪਰੇ ਤਾਂ ਹੋ ਜਾ ਚਾਚਾ।
ਉਹ
ਛੱਡ।
ਮਾਰਨਗੇ ਬੰਦੇ ਨੂੰ ਧੱਕੇ ਮਾਰ ਮਾਰ।
ਮੈਂ ਤਿੰਨ ਘੱਟ ਸੱਠ ਕਹਿਦਾ, ਚਾਰ ਉੱਤੇ
ਦੋਸਤੋ, ਅੜਿਆ ਪਿਆ ਕੰਮ ਪੂਰਾ ਫੁੱਲ।
ਤੈਂ ਕਿਵੇਂ ਕਹਦਾ? ਇੱਕ ਮਿੰਟ, ਤੇਰੀ ਮੋੜੀ ਐ, ਤੇਰੀ ਮੋੜੀ ਐ ਯਾਰ, ਛੱਡ ਦੇ, ਛੱਡ ਦੇ ਯਾਰ, ਓ ਛੱਡ ਦੇ ਯਾਰ।
ਨਹੀਂ ਮੈਂ ਦਿੰਦਾ ਦਿੰਦਾ ਨਹੀਂ। ਉਹ ਨਹੀਂ, ਉਹ ਨਹੀਂ ਦਿੰਦੇ ਪੰਜ ਪੰਜ ਉੱਤੇ ਮਿੰਟਾਂ ਕਰੀ ਜਾਂਦੇ, ਪਤਾ ਫੜ ਬੱਚਾ ਯਾਰ, ਨਹੀਂ ਦਿੰਦੇ।
ਉਹ ਚੱਲ ਪੰਜ ਉੱਤੇ ਯਾਰ,
ਉਹ ਨਹੀਂ ਯਾਰ,
ਓ ਲੈ
ਉਹ ਲਾ ਲਾ ਯਾਰ, ਹਜ਼ਾਰ ਨਾਲ ਕੁਛ ਨਹੀਂ। ਮੈਂ ਉਹ ਪੰਜ ਉੱਤੇ ਹੋ ਗਈ, ਛੱਡ ਦੇ ਹੁਣ।
ਉਹ ਨਹੀਂ ਬਾਈ। ਓਏ ਫਿਰ ਉਹੀ ਗੱਲ,
ਛੱਡ ਦੇ ਪਰ ਛੱਡ ਦੇ, ਚੱਲ ਲਾ ਲੂਲਾ ਯਾਰ, ਹਜ਼ਾਰ ਨਾ ਮੁੱਲ ਪਾੜ।
ਉਹ ਕੋਈ ਬੱਚਾ ਫੜ ਨਹੀਂ ਦਿੰਦੇ ਨਹੀਂ।
ਉਹ ਦੇ ਦੇ ਯਾਰ ਤੂੰ, ਓਏ ਲਾ ਲਾ ਯਾਰ, ਉਹ ਦੇ ਦੇ ਯਾਰ, ਹਜ਼ਾਰ ਪੰਜ ਸੌ ਦੇ ਦੇਣਗੇ, ਮਰਦਾ ਉਹਦੇ ਨਾਲ।
ਉਹ ਦੇਖੋ ਬੋਝ ਪਾ ਰਿਹਾ। ਮੈਨੂੰ ਤੜਕੇ ਦੇ ਲਾਈ ਜਾਂਦੇ, ਮਿੰਟਾਂ ਕਰੀ ਜਾਂਦੇ।
ਉਹ ਫੇਰ ਕੀ, ਦੁੱਧ ਪੀਣ ਵਾਲੇ ਬੰਦੇ ਦੇ ਦੇ ਪਰੇ।
ਦੋਸਤੋ, ਸੌਦਾ ਹੋ ਗਿਆ ਆ। ਆ ਬਾਈ ਨੇ ਕਰਿਆ ਕੰਮ ਸਾਰਾ। ਉਹਦਾ ਬਾਈ ਦੰਦਾ ਨਹੀਂ ਦੀ, ਹਲੇ ਵੀ ਨਾਰਾਜ਼ ਹੀ ਲੱਗਦਾ ਮੈਨੂੰ।
ਉਹ ਨਾਰਾਜ਼ ਕੀ, ਤੜਕੇ ਭੁੱਲ ਲਾਈ ਇਹਨੇ ਮੰਨੇ ਹੀ ਨਹੀਂ ਸੱਤਰ ਹਜ਼ਾਰ
ਵੀਹ ਕਰ ਲਈ
ਉਹ
ਸੱਤਰ ਹਜ਼ਾਰ।
ਇਹਨਾਂ ਨੂੰ।
ਫੇਰ ਕੀ ਕਮਲਿਆ ਬੰਦਾ, ਕੋਈ ਦੁੱਧ ਵਾਲਾ ਬੰਦਾ ਲੈਂਦਾ, ਦੁੱਧ ਵਾਲੇ ਨੂੰ ਤਾਂ ਦੇ ਦੇ।
ਹੋ ਗਿਆ ਸੌਦਾ ਹੁਣ?
ਹੋ ਗਿਆ ਬਾਈ।
ਕਿੰਨੇ ਦੀ ਵੇਚਦੀ?
ਪੰਜ ਉੱਤੇ ਹੋਇਆ ਬਾਈ,
ਐ ਕੈਮਰੇ ਮਨੀ ਮੂੰਹ ਕਰਕੇ ਗੱਲਾਂ ਕਰ ਲੈ।
ਪੰਜ ਉੱਤੇ
ਕਿੰਨੇ ਦੀ? ਪੈਂਹਠ ਦੀ?
ਨਾ, ਪੰਜ ਪਚਵੰਜਾ ਦੀ।
ਪਚਵੰਜਾ ਦੀ।
ਹਾਂਜੀ।
ਬਲੱਡ ਮੇਰਾ ਵੱਧ ਗਿਆ ਸੀ, ਐਂ ਵੀ ਦੱਸ ਦੇ।
ਹਾਂ, ਸਹੀ ਹੈ। ਹੋਰ ਯਾਰ ਹਾਈ ਕਰਦੇ ਬਲੱਡ, ਫਿਰ ਕੀ ਕਰਾਂ ਮੈਂ? ਪਚਵੰਜਾ ਮੈਨੂੰ ਤੜਕੇ ਦੀ ਮਿੰਨਤਾਂ ਕਰੀ ਜਾਂਦੇ, ਮੈਂ ਉਹਨੂੰ ਵੀ ਫੜਾ ਲੈ ਬੋਲ ਮਾਰ ਕੇ।
ਉਹ ਇੱਕ ਪਾਸੇ ਬੰਦੇ ਵੀ ਦੁੱਧ ਪੀਣ ਵਾਲੇ ਲੱਗੇ, ਉਹ ਵਪਾਰੀ ਨਹੀਂ ਆ
ਬੋਲ ਗਿਆ ਯਾਰ ਬਾਈ
ਦੋਸਤੋ,
ਕਰਤਾਰਾ ਬੰਦੇ
ਯਾਰ।
ਆ ਝੋਟੀ ਆ, ਪਚਵੰਜਾ ਹਜ਼ਾਰ ਦੀ ਵੇਚੀ ਆ ਬਾਈ ਨੇ।
ਪਾਣੀ ਲਿਆ ਦੇ, ਪਾਣੀ ਲਿਆ ਦੇ।
ਉਹ ਛੱਡ ਦੇ ਖੁੱਲੀ, ਇਹਨੂੰ ਕੀ ਖਾਂਦਾ ਕੋਈ।
ਉਹ ਬਾਈ ਹੋਰੀ ਲੱਗ ਰਹੇ ਨੇ ਪਾਸ ਕਰਨ। ਬਾਕੀ ਸੌਦਾ ਪਾਸ ਹੋਈ ਤੂੰ ਪੂਰ ਚੜਨਾ।
ਫਿਰ ਉਹ ਮੇਰੇ ਮੂੰਹ ਤੇ ਹੋਰ ਸੁਣੇਗਾ ਹੋਗਾ ਬਾਈ।
ਆ ਬਾਈ ਨੇ ਵੇਚੀ ਆ ਮੈਂ ਦੋਸਤੋ। ਕੀ ਨਾਮ ਆ ਬਾਈ?
ਕਰਤਾਰ ਹੈ ਬਾਈ।
ਕਿੱਥੋਂ ਆਏ ਹੋ?
ਕਾਲੇ ਵਾਲੀ ਤੋਂ ਜੀ।
ਵਪਾਰ ਦਾ ਹੀ ਕੰਮ ਆ?
ਹਾਂਜੀ।
ਨੰਬਰ ਬੋਲ ਦੇ ਆਪਣਾ ਫਿਰ।
ਨੜਿਨਵੇਂ ਨੌ ਸੌ ਉੱਨੀ ਇਕਹੱਤਰ ਨੌ ਸੌ
ਹਾਂਜੀ,
ਲਾਓ ਥੋੜਾ ਟਾਈਮ
ਵੀਹ।
ਇੱਕ ਵਾਰੀ ਫਿਰ ਬੋਲੋ।
ਲਾ ਕੇ ਲਾਉਂਦੀ ਲਾ ਲਈ
ਨੜਿਨਵੇਂ ਨੌ ਸੌ ਉੱਨੀ ਇਕਹੱਤਰ ਨੌ ਸੌ ਵੀਹ।
ਆ ਗਈ।
ਦੋਸਤੋ, ਬਾਈ ਕੋਲ ਘਰੇ ਵੀ ਹੁੰਦੇ ਆ ਜਾਨਵਰ?
ਹਾਂਜੀ ਹਾਂਜੀ।
ਕਿੰਨੇ ਕਾ
ਘਰੇ ਹੁੰਦੇ ਅੱਠ ਸੱਤ ਮਈਆਂ।
ਕਿੰਨੇ ਕਿੰਨੇ ਰੇਟ ਵਾਲੇ?
ਆਪਾਂ ਲੱਖ ਤੋਂ ਬਾਹਰ ਵੀ ਲੈ ਲੈਂਦੇ ਹਾਂ ਜੀ।
ਕਿੱਥੋਂ ਲਾ ਕਿੰਨੇ ਤੋਂ ਲਾ ਕੇ ਕਿੰਨੇ ਤੱਕ ਹੁੰਦੇ ਨੇ?
ਅ ਬਸ ਸੱਠ ਤੋਂ ਲੈ ਕੇ ਜੀ ਲੱਖ ਤੱਕ।
ਠੀਕ ਹੈ ਦੋਸਤੋ, ਸੱਠ ਹਜ਼ਾਰ ਤੋਂ ਲੈ ਕੇ ਇੱਕ ਲੱਖ ਤੱਕ ਬਾਈ ਕੋਲੇ
ਇਹਦਾ ਬੱਚਾ ਬੰਨ ਯਾਰ।
ਘਰੇ ਜਾਨਵਰ ਹੁੰਦੇ ਨੇ ਹਰ ਵਕਤ ਤਿਆਰ। ਬਾਕੀ ਨੰਬਰ ਬਾਈ ਦਾ ਲਾ ਦੂੰਗਾ ਮੈਂ ਸਕਰੀਨ ਤੇ। ਕਾਲਿਆਂ ਵਾਲੀ ਮੰਡੀ ਦੱਸਿਆ ਬਾਈ ਨੇ ਪਿੰਡ।
ਕੁਰੰਗਾਲੀ ਪਿੰਡ ਆ, ਕੁਰੰਗਾਲੀ, ਕਾਲੇ
ਕਿਹੜਾ?
ਇਹ ਬਾਈ ਇਹ ਬਾਈ ਦਾ ਪਿੰਡ ਕੁਰੰਗ ਵਾਲੀ ਹੈ।
ਮੰਡੀ ਦੇ ਵਿੱਚ ਕੁਰੰਗਾਲੀ।
ਇਹਦਾ ਵੀ ਵਪਾਰ ਦਾ ਹੀ ਕੰਮ ਆ।
ਹਾਂਜੀ।
ਉਹ ਉੱਥੇ ਹੁੰਦੀਆਂ ਕੁਰੰਗਾਲੀ ਸਾਰੀਆਂ।
ਠੀਕ ਆ।
ਧਾਰ ਧੂਰ ਦਵਾ ਨਾ ਮੈਨੂੰ ਮੈਨੂੰ ਪਤਾ ਹੀ ਨਹੀਂ, ਮੈਂ ਛੱਡ ਰੱਖਿਆ ਬੱਚਾ।
ਔਰ ਕਰ ਮੈਂ ਨਾ ਬੱਚ- ਤਾਰ ਦੇ ਦੇ, ਤਾਰ ਦੇ ਜ਼ਰੂਰ ਤੇ ਤਾਰ ਦੇ।
ਊਂ ਦੁੱਧ ਪੀਨੇ ਹੁਣ ਭਾਈ ਤੋਂ ਛੜਾ ਛੜਾ। ਪਾਸਿੰਗ ਚੱਲ ਰਹੀ ਆ ਦੋਸਤੋ, ਦੇਖਦੇ ਆ ਕੀ ਬਣਦਾ।
ਓਏ ਬਾਈ ਗੱਲ ਸੁਣੀ ਮੇਰੀ।
ਆ ਫਿਰ ਠੀਕ ਆ ਯਾਰ, ਜਦੋਂ ਆਪਾਂ
ਓਏ ਚੱਲ ਸਾਈ ਥੱਲੇ ਬੈਠੂ, ਥੱਲੇ ਬੈਠੂ, ਥੱਲੇ ਤਾਂ ਬਹਿ
ਉਹ ਦੇਖ ਤਾਂ ਲੈ, ਕੋਈ ਬਾਲਟੀ ਧਰ ਕੇ ਬਹਿ ਜਾ ਤੂੰ।
ਮੈਂ ਨਹੀਂ ਮੈਂ ਨਹੀਂ ਬਹਿੰਦਾ ਬਾਈ ਉਹ ਗੱਲ।
ਫਿਰ ਹੁਣ ਇਹਦੇ ਚ ਲੋਹਾ ਪਾ ਦਈਏ, ਥਲ ਤਾਂ ਹੀ ਰਹਿਣਗੇ।
ਕੱਢਣੇ ਚਾਹੀਦੇ ਐ ਬਾਤ।
ਕਿਵੇਂ ਕਿਵੇਂ?
ਚੱਲ ਕੋਈ ਆ ਜਾ ਆ ਜਾ।
ਆਹ ਬਈ ਪੌਸੀ ਪਸਮੀ, ਮੈਂ ਤਾਂ ਪਸਮੀ ਖੜੀ ਐ, ਲਈ ਵੀ ਆ ਕਦੇ ਕੋਈ ਹੱਲੀ ਫਿਰਦੀ ਹੋ।
ਨਾ ਰਹਿਣ ਦੋ ਯਾਰ, ਮੈਂ ਨਹੀਂ ਬਹਿੰਦਾ, ਮੈਂ ਤਾਂ
ਉਹ ਕਿਸੇ ਹੋਰ ਨੂੰ ਕੰਜਰਾ ਬਹਾ ਕੇ ਦੇਖ ਲਾ, ਮੈਂ ਤਾਂ ਪਸਮੀ ਖੜੀ ਆ, ਕੋਈ ਤੁਹਾਡਾ ਦਿਮਾਗ ਹੱਲਿਆ?
ਮੈਂ ਤਾਂ ਆਈ ਹੁਣ।
ਲਈ ਵੀ ਆ ਕਦੇ ਕਿ ਨਹੀਂ? ਵੇ ਉੱਤੇ ਹੁਣ ਕੀ ਲੋਹਾ ਭਰ ਦੂਗੀ ਇਹ?
ਕੋਈ ਵਪਾਰੀ ਨੂੰ ਕਹਾ ਦੇ ਮੈਂ ਬਾਲਟੀ ਤ-
ਕਿਸੇ ਨੂੰ ਕਿਸੇ ਉਹ ਬਾਈ ਯਾਰ ਕਿਸੇ ਜਾਨ ਉਹ ਕਿਸੇ ਜਾਣਕਾਰ ਬੰਦੇ ਨੂੰ ਬਹਾ ਕੇ ਤਾਂ ਦੇਖ ਲੈ, ਮੈਂ ਉਤਰੀ ਆ ਕਿ ਨਹੀਂ। ਲੈ ਤਾਂ ਵੀ ਤੂੰ ਕਿਸੇ ਬੰਦੇ ਨੂੰ ਪੁੱਛ ਤਾਂ ਲੈ ਵੀ ਪਸਮੀ ਵੀ ਹੈ ਕਿ ਨਹੀਂ। ਤੂੰ ਲਈ ਨਾ, ਤੇਰੀ ਸਾਈ ਤੈਨੂੰ ਦੇਤੀ ਵੀ ਮੈਂ ਤਾਂ ਪਸਮੀ ਖੜੀ ਐ।
ਹਾਂ ਹਾਂ ਦੇ।
ਧਾਰ ਮਾਰ ਕੇ ਦੇਖ ਲੈ ਨਾਲ ਹੀ।
ਭੈਣ ਚੋਦ ਦੀ ਮੁੱਕਦੀ ਤਾਂ ਨਹੀਂ। ਲੈ ਵੀ ਇਦੋਂ ਨਾ ਲੈਣ ਯਾਰ, ਵੀ ਗੱਲ ਮੈਂ ਤਾਂ ਉਹ ਗੱਲ ਕਰਦਾ ਵੀ ਮੈਂ ਚੱਲ ਆਪਾਂ ਦੇ ਨੂੰ ਧਾਰ ਵੀ ਨਹੀਂ ਮਾਰੀ, ਵੀ ਮੈਂ ਪਸਮੀ ਕਿ ਪਸਮੀ ਨਹੀਂ, ਮੈਂ ਲਈ ਵੀ ਆ ਕਦੇ।
ਚਲੋ ਨਹੀਂ।
ਉੱਤਰੀ ਹੋਣਾ ਮੈਂ ਤਾਂ।
ਹਾਂ ਲੈ ਦੱਸ ਤੂੰ ਹੀ।
ਲੈ ਡੱਬਾ।